ਜਿਹੜਾ ਖਾਣਾ ਖਾਣ ਤੋਂ ਪਹਿਲਾਂ ਆਉਂਦਾ ਹੈ, ਉਹ ਹੈਗਾ ਭੁੱਖ ਦਾ ਡਕਾਰ। ਖਾਣਾ ਖਾਂਦੇ ਖਾਂਦੇ ਜਿਹੜਾ ਜਿਹੜਾ ਆਉਂਦਾ, ਉਹ ਪਹਿਲਾਂ ਆਉਂਦਾ ਮੱਧ ਡਕਾਰ, ਭਾਵ ਤੁਹਾਡਾ ਪੇਟ ਅੱਧਾ ਭਰ ਗਿਆ। ਜਿਸ ਉਸ ਪੇਟ ਦੀ ਜਿਹੜੀ ਸਟੋਰੇਜ ਹੈ, ਉਹ ਪੌਣੇ ਦੋ ਕਿਲੋ ਤੋਂ ਲੈ ਕੇ ਦੋ ਕਿਲੋ ਦੀ ਹੈ। ਹੱਦ ਕੋਈ ਮੈਕਸਿਮਮ ਕਪੈਸਿਟੀ ਵਾਲਾ ਹੋਏਗਾ ਢਾਈ ਕਿਲੋ, ਇਸ ਤੋਂ ਉੱਪਰ ਨਹੀਂ।
ਪਰ ਜਦੋਂ ਜੀ ਖਾਣਾ ਖਾਂਦੇ ਖਾਂਦੇ ਸਾਨੂੰ ਡਕਾਰ ਆਵੇ, ਸਾਨੂੰ ਤੈਅ ਹੋ ਗਿਆ ਵੀ ਲਿਆਓ ਵੀ ਇਹ ਹਜ਼ਮ ਹੋ ਗਿਆ, ਹੋਰ ਲਿਆਓ।
ਹਾਂ, ਸਾਡੇ ਸ- ਸਾਡੀ ਸਮਝ ਇਸ ਤਰ੍ਹਾਂ ਦੀ ਹੈ ਸਭ ਦੀ, ਲੇਕਿਨ ਉਦੋਂ ਉਹਦਾ ਮਤਲਬ ਇਹ ਹੁੰਦਾ ਕਿ ਹੁਣ ਅੱਧਾ ਪੇਟ ਭਰ ਗਿਆ, ਬਾਕੀ ਪੇਟ ਤੁਸੀਂ ਖਾਲੀ ਛੱਡਣਾ ਹੈ। ਕਿਉਂ ਛੱਡਣਾ ਹੈ? ਇਸ ਪ੍ਰੋਸੈਸ ਨੂੰ ਹੋਣ ਲਈ ਛੱਡਣਾ ਹੈ, ਕਿਉਂਕਿ ਜੇ ਉਹਨੂੰ ਤੁਸੀਂ ਪੂਰਾ ਭਰ ਲਿਆ ਤੇ ਜਦੋਂ ਇਹ ਸੁੰਗੜੇਗਾ, ਉਹ ਉਛਲੇਗਾ, ਉਛਲ ਕੇ ਸਾਡੇ ਗਲੇ ਤੱਕ ਆਏਗਾ। ਜੋ ਗਲੇ ਤੱਕ ਆਏਗਾ ਤਾਂ ਜਿਹੜਾ ਇਹਦੇ ਅੰਦਰ H C L ਬਣਿਆ ਹੈ, ਪੇ- ਪੇਟ ਦੀਆਂ ਕੰਧਾਂ ਦੇ ਵਿੱਚ H C L ਬਣਿਆ ਹੈ।
ਉਹ ਕੀ ਹੁੰਦਾ ਜੀ?
ਕਲੋਰਿਕ ਐਸਿਡ, ਠੀਕ ਹੈ, ਜਿਹੜਾ ਜਿਹਨੇ ਉਸ ਖਾਣੇ ਨੂੰ ਗਾਲਣ ਦਾ ਕੰਮ ਕਰਨਾ ਹੈ, ਪੇਟ ਦੀਆਂ ਕੰਧਾਂ ਜਿਹੜਾ ਨਿਕਲਿਆ, ਤਾਂ ਉਸ H C L ਨੇ ਵੀ ਨਾਲ ਹੀ ਬਾਹਰ ਆ ਜਾਣਾ ਹੈ। ਔਰ ਉਹ ਇੰਨਾ ਕੁ ਸਵਾਦ ਅਨੁਸਾਰ ਕੌੜਾ ਤੇ ਗੰਦਾ ਟੇਸਟ ਹੁੰਦਾ ਹੈ ਕਿ ਉਸ ਤੋਂ ਬਾਅਦ ਬੰਦੇ ਦਾ ਸਾਰਾ ਮੂਡ ਵੀ ਆਫ ਹੋ ਜਾਂਦਾ ਹੈ, ਭੁੱਖ ਵੀ ਮਰ ਜਾਂਦੀ, ਸਾਰਾ ਕੁਝ ਹੋ ਜਾਂਦਾ ਹੈ ਔਰ ਬੰਦਾ ਬੜਾ ਬੇਚੈਨ ਘੁੰਮਦਾ ਹੈ। ਤਾਂ ਉਹ ਸਾਰੀ ਚੀਜ਼ ਅ, ਅਸੀਂ ਆਪਦੀ ਰੋਕ ਸਕਦੇ ਹਾਂ ਜੇ ਅਸੀਂ ਆਪਣੇ ਮੱਧ ਟਾਈਮ 'ਚ ਆਏ ਹੋਏ ਡਕਾਰ ਨੂੰ ਸਮਝ ਲਈਏ। ਉਸ ਤੋਂ ਬਾਅਦ ਤੁਸੀਂ ਆਪਣਾ ਖਾਣੇ ਨੂੰ ਰੋਕੋ ਔਰ ਅੱਗੇ ਨੂੰ ਚੱਲੋ। ਉਸ ਤੋਂ ਬਾਅਦ ਰਾਈਟ ਟਾਈਮ, ਕਿਸੇ ਨੂੰ ਤਿੰਨ ਘੰਟੇ ਬਾਅਦ, ਕਿਸੇ ਨੂੰ ਚਾਰ ਘੰਟੇ ਬਾਅਦ ਡਕਾਰ ਆਏਗਾ, ਜਿਹੜਾ ਕਿ ਇਸ ਚੀਜ਼ ਦਾ ਪ੍ਰਤੀਕ ਹੋਏਗਾ ਕਿ ਜਿਹੜਾ ਤੁਸੀਂ ਚਾਰ ਘੰਟੇ ਪਹਿਲਾਂ ਖਾਣਾ ਖਾਧਾ ਸੀ, ਉਹ ਹੁਣ ਤੁਹਾਡੀ ਛੋਟੀ ਆਂਤ 'ਚ ਟਰਾਂਸਫਰ ਹੋ ਗਿਆ, ਹੁਣ ਤੁਹਾਡਾ ਪੇਟ ਵਾਲਾ ਗਡਾਊਨ ਖਾਲੀ ਹੋ ਗਿਆ। ਉਦੋਂ ਫਿਰ ਤੁਸੀਂ ਅ- ਇੱਕ ਗਲਾਸ ਫਿਰ ਪਾਣੀ ਦਾ ਪੀ ਸਕਦੇ ਹੋ।